ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿਮਰਨ ਜੋਤ ਸਿੰਘ ਮੱਕੜ ਤੇ ਅੱਜ ਦੇ ਜਵਾਨੇ ਵਿੱਚ ਪੀਰਾਂ ਦੇ ਪੀਰ ਨੇ ਜਿੱਧਰ ਨੂੰ ਵੀ ਉਹਦਾ ਮੂੰਹ ਹੋਇਆ ਤੇ ਉਧਰ ਉਜਾੜਾ ਹੀ ਉਜਾੜਾ ਨਜ਼ਰ ਆਇਆ ਪਹਿਲਾਂ ਚੈਨਲ ਬਣਿਆ ਸੀ ਔਨ ਏਅਰ ਤੇ ਉਹਦੇ ਓਨਰ ਕੌਣ ਸੀ ਜਿਨ੍ਹਾਂ ਨੇ ਜੋਰਾ 10 ਨੰਬਰ ਇਹ ਫਿਲਮ ਬਣਾਈ ਸੀ ਸ਼ਾਇਦ ਗੁਰਪ੍ਰੀਤ ਦੇਵਗਨ ਨਾਮ ਆ ਉਹਨਾਂ ਦਾ ਤੇ ਉਦੋਂ ਮੱਕੜ ਉਹ ਚੈਨਲ ਤੇ ਕੰਮ ਕਰਦਾ ਸੀ ਤੇ ਉਸ ਵਕਤ ਦੀਪ ਸਿੰਧੂ ਨੂੰ ਉਵਾਰਿਆ ਜਾਂਦਾ ਲੁੱਟ ਖਸੁੱਟ ਜਿਹੜੀ ਉਹ ਕਰਕੇ ਲੈ ਕੇ ਆਇਆ ਸੀ ਬੰਬੇ ਤੋਂ ਸਣੀ ਦਿਉਂ ਦੇ ਦਿਉਂ ਦੇ ਨਾਲ ਮਿਲ ਕੇ पता ये थोनू ਤੇ ਉਹ ਜਿਹੜਾ 5-7 ਕਰੋੜ ਸੀ ਇਹਨਾਂ ਨੇ ਲਾਤਾਂ ਰਲ ਮਿਲ ਕੇ ਖਾ ਗਏ ਚੱਬ ਗਏ ਤੇ ਬਾਅਦ ਦੇ ਵਿੱਚ ਉਹਨੂੰ ਮਰਨਾ ਹੀ ਪਿਆ ਕਿਹਾ ਗਿਆ ਨਿਊਰੀਨਾ ਰਾਏ ਨੇ ਮਰਵਾਤਾ ਏਜੰਸੀਆਂ ਨੇ ਮਰਵਾਤਾ ਆਮਾਨਸ ਮਾਨਸਾ ਵਰਗੇ ਜਿਹੜੇ ਫੁਕਰੇ ਨੇ ਇਹ ਕਹਿੰਦੇ ਗੋਲੀ ਵੱਜੀ ਸੀ ਮੱਥੇ ਵਿੱਚ ਤੇ ਹੋਰ ਵੀ ਦੋ ਚਾਰ ਰਗੜੇ ਨੇ ਨਾ ਨਹੀਂ ਸ਼ਾਇਦ ਅਨਮੋਲ ਕਵੱਤਰਾ ਵੀ ਪਸਤਾਉਂਦਾ ਜਦੋਂ ਕਹਿੰਦਾ ਸੀ ਸੁਖਵੀਰ ਬਾਦਲ ਦੇ ਘਰ ਵਾਲੇ ਵਾਂਗੂ ਕਹਿ ਦੇ ਮੇਰਾ ਕੱਖ ਨਾ ਰਵੇ ਜਿਹੜਾ ਵੀ ਧੱਕੇ ਚੜ੍ਹਿਆ ਕਨਨ ਹੱਥ ਲਾਉਂਦਾ ਤੇ ਆ ਬੀਬੀ ਜਿਹੜੀ ਦਾ ਅੱਜ 3 ਦਿਨ ਦਾ ਰਿਮਾਂਡ ਮਿਲਿਆ ਪੁਲਿਸ ਨੂੰ ਵਿਜੀਲੈਂਸ ਨੂੰ ਤੇ ਉਹ ਵੀ ਜਾਲ ਵਿੱਚ ਫਸਾਦੀ ਮੈਂ ਜਿਹੜੇ ਅੱਜ ਗੱਲ ਕਰਨ ਲੱਗਾ ਨਾ ਇੱਕ ਅਫਸਾਨਾ ਖਾਨੀ ਜਿਹੜੀ ਸਿਸਟਰ ਹੈ ਸ਼ਾਇਦ ਸਲੂਨ ਵਗੈਰਾ ਕੋਈ ਚਲਾਉਂਦੀ ਆ ਪਤਾ ਨਹੀਂ ਉਹ ਬਿਊਟੀ ਪਾਰਲਰ ਇਦਾਂ ਦਾ ਕੋਈ ਹੋਊਗਾ ਤੇ ਵਿਵਹ ਉਹ ਵੀ ਬਹੁਤ ਸ਼ਤਰ ਦਿਮਾਗ ਹੈ ਐਕਸ਼ਨ ਤੁਸੀਂ ਦੇਖਿਓ ਪ੍ਰਿੰਟਿਜੈਂਟਾ ਕਿ ਪ੍ਰਿੰਟਿਜੈਂਟ ਹੈ ਨਾ ਪ੍ਰਿੰਟਿਜੈਂਟ ਪਤਾ ਨਹੀਂ ਹੈ ਜੋ ਕੁਝ ਜਿਹੜੇ ਮਾਲਕ ਹੈ ਆਈਪੀਐਲ ਟੀਮ ਦੀ ਪੰਜਾਬੀਆਂ ਦੀ ਪੰਜਾਬ ਦੀ ਪ੍ਰਿੰਟਿਜੈਂਟਾ ਹਾਂ ਹੁਣ ਦਿਮਾਗ ਜਾ ਗਿਆ ਗਾ ਤੇ ਦੋ ਤਿੰਨ ਹੋਰ ਨੇ ਬੀਬੀਆਂ ਕਪਲ ਸ਼ਰਮਾ ਦੇ ਸ਼ੋਅ ਵਿੱਚ ਹੁੰਦੀਆਂ ਨੇ ਉਹਨੂੰ ਐਕਸ਼ਨ ਦੇਖਿਆ ਕਰੋ ਕਿਦਾਂ ਸ਼ਬਦ ਤੇ ਕਿਦਾਂ ਹੱਥ ਚਲਦੇ ਨੇ ਪਹਿਲੇ ਮੈਨੂੰ ਲੱਗਿਆ ਮੈਂ ਕਿਤੇ ਅੰਮਰਪਾਲ ਦੇ ਭਾਬੇ ਵਾਂਗੂ ਨਾ ਲੱਗ ਜੇ ਕਮਲ ਮਾਰਨਾ ਆਏ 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 ਤਾਰਾ ਕਿਤੇ ਕਰਨਾ ਨਹੀਂ ਟਾਈਮਿੰਗ ਵਧੀਆ ਸੀ ਬੀਬੀ ਦੀ ਕਿਉਂਕਿ ਮੀਡੀਆ ਨੂੰ ਫੇਸ ਕਿਦਾਂ ਕਰਨਾ ਇਹ ਸਿੱਖ ਲੈਂਦੇ ਨੇ ਵੀ ਕੱਲ ਨੂੰ ਵਾਰੀ ਆਉਣੀ ਹੈ ਸਾਡੀ ਤੇ ਬੜੀ ਚਤਰਜੀ ਬਣ ਕੇ ਜਵਾਬ ਦਿੱਤਾ ਕਹਿੰਦੀ ਨੋਰਮਲ ਜੀ ਮੇਰੀ ਤਾਂ ਦੋਸਤੀ ਸੀ ਡੇਢ ਸਾਲ ਪਹਿਲਾਂ ਮਿਲੀ ਸੀ ਸਲੂਨ ਤੇ ਅਫਸਾਨਾ ਨਾਲ ਉਹਦਾ ਕੀ ਵਾਸਤਾ ਹੋਏਗਾ ਮੈਂ ਵਧੀਆ ਮੈਂ ਇੱਕ ਬੇਨਤੀ ਕਰਨੀ ਹੈ ਵੀ ਇਹਨਾਂ ਲੋਕਾਂ ਦੇ ਵੱਡੇ ਵੱਡੇ ਘਰ ਵੱਡੀਆਂ ਵੱਡੀਆਂ ਗੱਡੀਆਂ ਕਿਵੇਂ ਬਣ ਗਏ ਇਹ ਸਵਾਲ ਤਾਂ ਉਠ ਹੀ ਉਠਣਗੇ ਅੱਛਾ ਇਹ ਬਾਦਲਪਿੰਡ ਉਹੀ ਹੈ ਨਾ ਜਿੱਥੇ ਸੁਖਵੀਰ ਬਾਦਲ ਦਾ ਘਰ ਹੈ ਜਿੱੱਦੀ ਜਿੱਥੇ ਪਿੱਛੇ ਭੇਡਾਂ ਵੀ ਰੱਖੀਆਂ ਨੇ ਵੱਡੀ ਕੋਠੀ 'ਚ ਘੋੜੇ ਵੀ ਰੱਖੇ ਹੋਏ ਨੇ ਇਹ ਬੀਬੀ ਅਫਸਾਨਾ ਉਹੀ ਹੈ ਨਾ ਜਿਹੜੀ ਸੁਖਵੀਰ ਬਾਦਲ ਦੀ ਬੇਟੀ ਦੇ ਵਿਆਹ ਵਿੱਚ ਗਈ ਸੀ ਸ਼ਾਇਦ ਉਹੀ ਹੈ ਜਿਹਨੂੰ ਹਰ ਸਿਮਰਤ ਕੌਰ ਬਾਦਲ ਕਹਿੰਦੀ ਸੀ ਚਲੋ ਜਾ ਕੇ ਆਪਣਾ ਪ੍ਰੋਗਰਾਮ ਕਰੋ ਇਹ ਉਹੀ ਹੈ ਨਾ ਤੁਸੀਂ ਦੇਖੀਆ ਹੋਣੀਆ ਵੀਡੀਓ ਉਹੀ ਹੈ ਤੇ ਇਹ ਬੀਬੀ ਸ਼ਾਇਦ ਉਹ ਵੀ ਹੈ ਜਿਹੜੀ ਸਿੱਧੂ ਸਿੱਧੂ ਮੂਸੇਵਾਲੇ ਦੇ ਰਖੜੀ ਬੰਦੀ ਹੁੰਦੀ ਸੀ ਸ਼ਾਇਦ ਬਾਅਦ ਵਿੱਚ ਸਨਮਾਨ ਵੀ ਹੋ ਗਿਆ ਸੀ ਜੋ ਉਹੀ ਬੀਬੀ ਹੈ ਨਾ ਤਾਰਾਂ ਤਾਂ ਜੋੜਨੀਆਂ ਪੈਣਗੀਆਂ ਅਸੀਂ ਇੱਕ ਵਾਰੀ ਚੰਡੀਗੜ੍ਹ ਬੈਠੇ ਤੇ ਇੱਕ ਸਾਡੇ ਵਿੱਚ ਵੀ ਬੜਾ ਸ਼ੈਤਾਨ ਜਿਹਾ ਬੰਦਾ ਸੀ ਜਿਹੜੀ ਉਹ ਕਰਕੀਨ ਨਹੀਂ ਹੁੰਦੀ ਉਹਨੇ ਮਿੱਟੀ ਦਾ ਘਰ ਬਣਾਉਂਦੀ ਐ ਲਗਾਉਂਦੀ ਐ ਨਾ ਤੇ ਉਹਨੇ ਉਹ ਮਿੱਟੀ ਲਿਆ ਲਿਆ ਕਿ ਜਿਹੜਾ ਉਹ ਨਹੀਂ ਹੁੰਦਾ ਸ਼ੂ ਜਿੱਥੇ ਪਾਉਨੇ ਆ ਆਪਾਂ 플ੱਗ ਪਾਉਨੇ ਆ ਉਹ ਬੰਦ ਕਰਤਾ ਉਹਨੇ ਤੋਂ ਸ਼ੈਤਾਨ ਉੱਠਿਆ ਕਹਿੰਦਾ ਲੈ ਮੈਂ ਪਾਉਣਾ 플ੱਗ ਉਹਨੇ ਸੂਈ ਚੱਕ ਲਈ ਸੂਈ ਨਾਲ ਉਹ ਝਾੜਨ ਲੱਗਿਆ ਮਿੱਟੀ ਅੱਗੇ ਕਰੰਟ ਲੱਗ ਗਿਆ ਤੇ ਫਿਰ ਕਰੇ ਡਾਂਸ ਉੱਥੇ ਹਲਕਾ ਕੋਲੇ ਖੜੇ ਸੀ ਬਚਾਲੇ ਨਹੀਂ ਮਰ ਜਾਣਾ ਸੀ ਇਦਾਂ ਨਾ ਪਤਾ ਨਹੀਂ ਹੁੰਦਾ ਵੀ ਤਾਰ ਕਿੱਥੇ ਜੁੜੀ ਐ ਜਦੋਂ ਕਰੰਟ ਲੱਗਦਾ ਨਾ ਹੱਥ ਪੈਂਦਾ ਉਦੋਂ ਹੀ ਪਤਾ ਲੱਗਦਾ ਵੀ ਤਾਰ ਜੁੜੀ ਹੋਈ ਹੈ ਹੁਣ ਸਫਾਈਆਂ ਦੇਣੀਆਂ ਪੈਣਗੀਆਂ ਵੀ ਸਾਡੀ ਅਫਸਾਨਾ ਤਾਂ ਟਾਪ ਦੀ ਸਿੰਗਰ ਐ ਉਹਦਾ ਨਾਂ ਚੱਲਦਾ ਤੇ ਜਿਹੜੇ ਜਾਲ ਤੇਰਾ तितਲੀਆਂ ਵਰਗਾ ਜਾਂ ਅਸੀਂ ਤਾਂ ਕਰਦੇ ਸਾਡਾ ਧੱਕਾ ਚੱਲਦਾ ਇਹ ਗਾਣੇ ਐਵੇਂ ਨਹੀਂ ਗਾਏ ਜਾਂਦੇ ਸਟੇਜਾਂ ਤੇ ਇਹ ਥੋੜੀ ਬਹੁਤੀ ਲੋਰ ਤਾਂ ਹੁੰਦੀ ਹੈ ਚਿੱਟੇ ਦੀ ਐਵੇਂ ਨਹੀਂ ਐਡੀਆਂ-ਐਡੀਆਂ ਗੱਲਾਂ ਸਟੇਜਾਂ ਤੇ ਐਵੇਂ ਹੀ ਨਹੀਂ ਬੋਲੀਆਂ ਜਾਂਦੀਆਂ ਚਲੋ ਫਿਰ ਮੈਨੂੰ ਕਹਿਣਾ ਵੀ ਹੁਣ ਇਹ ਗਿਆਨੀ ਵੀ ਕਮਲ ਮਾਰੇ ਜਾਂਦਾ ਅਸੀਂ ਨਹੀਂ ਕਮਲ ਮਾਰਦੇ ਅਸੀਂ ਤਾਂ ਜਿਹੜਾ ਬੰਦਾ ਨੁਕਸਾਨ ਕਰਦਾ ਹੈ ਪੰਜਾਬ ਦੀ ਨੌਜਵਾਨੀ ਦਾ ਉਹਨਾਂ ਦੀ ਜੜ ਪਟਣੀਆਂ ਉਹ ਕੋਈ ਵੀ ਹੋਵੇ ਅਛਾ ਇੱਕ ਸਵਾਲ ਬੜਾ ਉੱਠਿਆ ਸੀ ਹੁਣ ਪੀਲਾ ਪੰਜਾ ਚੱਲੂਗਾ ਥਾਰ ਵਾਲੀ ਬੀਬੀ ਦੀ ਕੋਠੀ ਤੇ ਚੱਲੂਗਾ ਪੀਲੇ ਪੰਜੇ ਦੀ ਲੋੜ ਹੀ ਨਹੀਂ ਹੁਣ ਬੈਂਕ ਵਾਲੇ ਵੀ ਪਹੁੰਚ ਗਏ ਪੀਲਾ ਪੰਜਾ ਤਾਂ ਚੱਲ ਗਿਆ ਹੁਣ ਇੱਥੇ ਭਵੰਤਮਾਨ ਸਾਹਿਬ ਨੂੰ ਵੀ ਥੋੜਾ ਜਿਹਾ ਧੰਨਵਾਦ ਕਰ ਦਿਓ ਤੇ ਜਿਹੜੀ ਪੁਲਿਸ ਨੇ ਦੁਬਾਰਾ ਅਰੈਸਟ ਕੀਤੀ ਹੈ ਉਹਦਾ ਵੀ ਕਰ ਦਿਓ ਜ਼ਰੂਰੀ ਹੈ ਜਿੱਥੇ ਬੰਦਾ ਸਹੀ ਹੁੰਦਾ ਉਹਨੂੰ ਸਹੀ ਕਹਿਦਿਆ ਕਰੋ ਇਹ ਕਿਉਂ ਹੋਇਆ ਤੁਹਾਨੂੰ ਪਤਾ ਜਿਹੜੀ ਮੱਕੜ ਸਾਹਿਬ ਦੀ ਇੰਟਰਵਿਊ ਹੋਈ ਸੀ ਨਾ ਪੋਡਕਾਸਟ ਵਾਸੀ ਉਹਦੇ ਵਿੱਚ ਇਹ ਕਾਫੀ ਸ਼ੈਤਾਨੀ ਘੋਟੇ ਗਈ ਸੀ ਤੇ ਉਹ ਸ਼ੈਤਾਨੀ ਜਿਹੜੀ ਘੋਟੇ ਗਈ ਸੀ ਵਿਜੀਲੈਂਸ ਦਫਤਰ ਹੋਵੇ ਇੰਟੈਲੀਜੈਂਸੀ ਹੋਵੇ ਜਿਹੜਾ ਵੀ ਡਿਪਾਰਟਮੈਂਟ ਹੋਵੇ ਉੱਥੇ 15-15 ਮੰੰਦੇ ਅਗਲੇ ਨੇ ਆਫਿਸ ਵਿੱਚ ਬਹਾਏ ਹੁੰਦੇ ਨੇ ਬਾਚ ਕਰਨ ਵਾਸਤੇ ਕੱਲੀ-ਕੱਲੀ ਗੱਲ ਨੂੰ ਵੈਰੀਫਾਈ ਕੀਤਾ ਜਾਂਦਾ ਵੀ ਬੀਬੀ ਬੋਲੀ ਕੀ ਐ ਜਦੋਂ ਕਿਹਾ ਨਾ ਕਿ ਖੈਰਾ ਕਹਿੰਦਾ ਐ ਡੌਗ ਤਾਂ 5000 ਦਾ ਮਿਲ ਜਾਂਦਾ ਤੇ ਉਹਦੋਂ ਵਾਲੇ ਕਹਿੰਦੇ ਵੀ ਦੇਖ ਲੈ ਵੀ ਡੌਗ 5000 ਵਾਲਾ ਕਿ ਲੱਖ ਵਾਲਾ ਜਿਹੜਾ ਲੱਖ ਵਾਲਾ ਡੌਗ ਹੋਊਗਾ ਤੇ ਫਿਰ ਉਹਦਾ 20-30000 ਦਾ ਖਰਚਾ ਵੀ ਮਹੀਨੇ ਦਾ ਹੋਊਗਾ ਕੈਲਕੂਲੇਸ਼ਨ ਕੀਤਾ ਜਾਂਦਾ ਨਾਲ ਦੀ ਨਾਲ ਇਹ ਐਵੇਂ ਨਹੀਂ ਆ ਕੜੀ ਕਿੰਨੇ ਕਦੀ ਆ 1000 ਦੀ ਹੈ ਤੇ ਜੇ ਇਹੀ ਕੜੀ 30 ਲੱਖ ਦੀ ਹੋਈ ਫਿਰ ਤਾਂ ਦੇਖਿਆ ਜਾਉ ਵੀ ਚਿੱਟਾ ਇੱਕ ਦਿਹਾੜੀ ਚ ਕਿੰਨਾ ਕੁ ਵੇਚਿਆ ਸੀ ਕਿਤੇ ਜ਼ਰੂਰੀ ਹੈ ਉਹ ਕਿਹੜੀ ਸੀ ਮੱਕੜ ਸਾਹਿਬ ਕਹਿੰਦੇ ਸੀ ਰੋਲੈਕਸ ਹੈਗੀ ਕਿਸੇ ਕੋਲੇ ਕਿਸੇ ਕੋਲੇ ਹੈਗੀ ਨਾ ਨਾ ਸਵਾਲ ਹੀ ਪੈਦਾ ਨਹੀਂ ਹੁੰਦਾ ਅੱਛਾ ਇੱਕ ਹੋਰ ਤੁਹਾਨੂੰ ਗੱਲ ਦੱਸਣੀ ਹੈ ਆ ਜਿਹੜੇ ਨਸ਼ਾ ਨੂੰ ਸਭ ਵੇਚਣ ਵਾਲੇ ਨੇ ਨਾ ਇਹਨਾਂ ਨੂੰ ਇੱਕ ਬੇਨਤੀ ਹੈ ਵੀ ਚਾਹੇ ਤਾਂ ਸੁਧਰ ਜੋ ਜੋ ਕੁਝ ਵੇਚ ਬੱਟ ਲਿਆ ਕੁਝ ਬਣਾ ਲਿਆ ਟਿਕ ਜਾ ਹੁਣ ਤੇ ਨਹੀਂ ਫਿਰ ਜਿਵੇਂ ਮੱਕੜ ਨੇ ਬੀਬੀ ਫਸਾਤੀ ਥਾਰ ਵਾਲੀ ਤੇ ਇਦਾਂ ਕਿਤੇ ਇੰਟਰਵਿਊ ਕਰਕੇ ਕਿਤੇ ਫੁਕਰੀਆਂ ਨਾ ਮਾਰ ਬੈਠੇ ਹੋ ਕਿਤੇ ਇਹ ਗੱਲ ਚੇਤੇ ਰੱਖਿਓ ਬਾਰੇ ਆਉਣੀ ਆ ਅਸ਼ਾ ਇੱਕ ਗੱਲ ਨਾ ਨੋਟ ਕਰਿਓ ਮੈਂ ਪੰਜਾਬ ਦਾ ਵਸੰਨਾ ਪੰਜਾਬ ਦੇ ਨਾਲ ਦਰਦ ਹੈ ਮੈਂ ਧਰਮਾਂ ਮਜ਼ਬਾਂ ਤੋਂ ਉੱਪਰ ਉੱਠ ਕੇ ਗੱਲ ਕਰਦਾ ਹੁੰਨਾ ਵੀ ਜਿਹੜਾ ਬੰਦਾ ਇਨਸਾਨ ਹੋ ਕੇ ਇਨਸਾਨਾਂ ਵਾਲੇ ਕੰਮ ਨਹੀਂ ਕਰਦਾ ਜਿਹੜਾ ਇਹ ਕਹਿੰਦਾ ਵੀ ਰਾਤੋਂ ਰਾਤ ਅਮੀਰ ਹੋਣਾ ਹੈ ਮਹਿਲਾਂ ਦੇ ਸੁਪਨੇ ਲੈਂਦਾ ਅੱਜ ਮੈਂ ਪੋਸਟ ਵੀ ਪਾਈ ਸੀ ਜ਼ਰੂਰੀ ਨਹੀਂ ਹੁੰਦਾ ਵੀ ਉਹ ਸਵੇਰੇ ਉੱਠ ਕੇ ਆਲੂਆਂ ਵਾਲੇ ਪਰੌਂਠੇ ਆਪਣੀ ਕੋਠੀ ਵਿੱਚ ਹੀ ਖਾਊਗਾ ਜ਼ਰੂਰੀ ਨਹੀਂ ਹੁੰਦਾ ਹੋ ਸਕਦਾ ਹੈ ਜਿਵੇਂ ਬੀਬੀ ਇੰਟਰਵਿਊ ਕਰਕੇ ਸੁੱਤੀ ਹੋਣੀ ਹੈ ਤੇ ਦੋ ਕੁ ਦਿਨਾਂ ਬਾਅਦ ਅਫਸਾਨਾ ਖਾਨ ਦੇ ਘਰ ਖਾਨ ਦੇ ਘਰ ਉੱਥੇ ਵੀ ਪਰੌਠੇ ਪਨੀਰ ਵਾਲੇ ਬਣੇ ਹੋਣਗੇ ਕੋਈ ਚਟਨੀ ਤਾਂ ਚਲਦੀ ਨਹੀਂ ਹੋਣੀ ਪਰ ਸੋਚਿਆ ਨਹੀਂ ਹੋਣਾ ਵੀ ਰਾਤ ਅੱਜ ਠਾਣੇ ਵਿੱਚ ਕਟਣੀ ਪੈਣੀ ਹੈ ਸੋਚਿਆ ਨਹੀਂ ਹੋਣਾ ਰੁੱਖੀ ਸੁਖੀ ਖਾਏ ਕਾ ਠੰਡਾ ਪਾਣੀ ਪੀਓ ਫਰੀ ਸਭ ਦੇ ਬੋਲ ਨੇ ਫਰੀਦਾ ਦੇਖ ਪਰਾਈ ਚੋਪੜੀ ਨਾਂਤਰ ਸਾਇ ਜੀਓ ਹੁਣ ਇੱਥੇ ਰੁੱਖੀ ਸੁੱਕੀ ਖਾਏ ਕਾ ਠੰਡਾ ਪਾਣੀ ਪੀਓ ਜਾਂ ਰੋਟੀ ਮੇਰੀ ਕਾਠੀ ਲਾवण ਮੇਰੀ ਭੁੱਖ ਲਾवण ਤੋਂ ਭਾਵ ਹੈ ਸਲਾਦ ਸਲੂਣਾ ਕਾਠ ਦੀ ਰੋਟੀ ਤੋਂ ਭਾਵ ਹੈ ਮਿਹਨਤ ਦੀ ਕਿਰਤ ਦੀ ਮਸ਼ੱਕਤ ਕਰਕੇ ਹੱਡ ਤੋੜ ਕੇ ਕਮਾਈ ਕਰਨ ਦੀ ਰੋਟੀ ਹੁਣ ਠੰਡਾ ਪਾਣੀ ਪੀਓ ਤੋਂ ਭਾਵ ਹੈ ਵੀ ਸਾਬਰ ਸੰਤੋਖ ਦੇ ਨਾਲ ਰਹਿਣਾ ਆਪਣੀ ਕਮਾਈ ਦੇ ਵਿੱਚ ਹੁਣ ਜਿਹੜੇ ਇਹ ਰਾਤੋ ਰਾਤ ਅਮੀਰ ਬਣਦੇ ਸੁਪਨੇ ਨੇ ਕਿ ਚੱਕਨਾ ਚੂੜਤਾ ਹੋਣੇ ਹੁੰਦੇ ਆ ਜਿਹਨ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਨੇ ਮੈਂ ਉਹ ਗੱਲਾਂ ਇੱਥੇ ਕਰ ਨਹੀਂ ਸਕਦਾ ਬਹੁਤ ਦੂਰ ਜਾਣਗੀ ਹਾਲਾਂਕਿ ਪਤਾ ਉਹ ਬੀਬੀ ਨੂੰ ਵੀ ਹੈ ਤੇ ਜਿਹੜੀਆਂ ਬੀਬੀਆਂ ਸਫਾਈ ਦਿੰਦੀਆਂ ਨੇ ਕਿ ਸਾੜੀ ਆ ਪਸਾਨਾਂ ਦਾ ਤਾਂ ਕੋਈ ਲਿੰਕ ਨਹੀਂ ਹੈਗਾ ਉਹਦੇ ਨਾਲ ਪਤਾ ਇਹਨਾਂ ਨੂੰ ਵੀ ਹੈ ਲਾਸਟ ਗੱਲ ਕਹਿਣੀ ਆ ਚਿੱਟੇ ਦੇ ਵਪਾਰੀ ਇੱਥੇ ਬਹੁਤ ਵੱਡੇ ਵੱਡੇ ਸਿੰਗਰ ਵੀ ਨਿਕਲਣਗੇ ਜਦੋਂ ਇਨਕੁਆਰੀ ਇਹਨਾਂ ਦੀ ਹੋਊ। ਇਹ ਸਚਾਈ ਹੈ। ਪਰ ਅਸੀਂ ਅਸੀਂ ਭੇਡਾਂ ਵਰਗੇ ਲੋਕ ਆ। ਆ ਬੱਬੂ ਮਾਨ ਦਾ ਕੱਠ ਹੈ। ਉਥੇ ਭੇਡਾਂ ਵਾਂਗੇ ਚੱਲ ਜਾਓ ਆ ਫਲਾਣੇ ਦਾ ਹੈ, ਆ ਧਮਕੇ ਦਾ ਹੈ। ਸਾਨੂੰ ਫਿਕਰ ਕੋਈ ਨਹੀਂ। ਚਲੋ ਮੈਂ ਮੱਕੜ ਸਾਹਿਬ ਤੋਂ ਗੱਲ ਸ਼ੁਰੂ ਕੀਤੀ ਸੀ ਅੱਜ ਵੀ ਤੇ ਕੱਲ ਵੀ ਤੇ ਜਿਹੜੀ ਇਹ ਘਟਨਾ ਘਟਨਾမှာ ਵਾਪਰ ਰਹੀਆਂ ਨੇ ਨਸ਼ਿਆਂ ਦੇ ਵਪਾਰੀਆਂ ਨੂੰ ਫੜਨ ਵਾਸਤੇ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਤੇ ਤੁਹਾਨੂੰ ਬੇਨਤੀ ਕਰਦਿਆਂ ਜੇ ਇਦਾਂ ਦਾ ਕੋਈ ਹੋਰ ਕੇਸ ਆਉਂਦਾ ਤਾਂ ਜਰੂਰ ਪੁਲਿਸ ਦੀ ਹੈਲਪ ਕਰੋ ਹੁਣ ਲਾਸਟ ਵਿੱਚ ਇੱਕ ਮੈਂ ਮੈਸੇਜ ਦੇਣਾ ਬੇਨਤੀ ਕਰਨੀ ਉਹ ਬੀਬੀ ਕਹਿੰਦੀ ਸੀ ਨਾ ਤਾਂ ਕਿ ਡੇਢ ਸਾਲ ਪਹਿਲਾਂ ਸਾਡਾ ਮੇਲ ਹੋਇਆ ਸਾਨੂੰ ਪਤਾ ਕੋਈ ਨਹੀਂ ਉਹਦੇ ਜਵਾਨ ਤੋਂ ਹੋਈ ਸੀ ਤੁਹਾਡੇ ਵਿੱਚੋਂ ਕਿਹੜਾ ਤੁਹਾਡੇ ਗਵਾਨ ਵਿੱਚ ਕੋਈ ਬੰਦਾ ਹੋਵੇ ਇੱਜ਼ਤ ਦਾ ਹੌਲਾ ਕੋਈ ਨਸ਼ਾ ਤਸ਼ਕਰ ਤੁਸੀਂ ਉਹਦੇ ਨਾਲ ਦੋਸਤੀ ਪਾਓਗੇ ਉਹਨੂੰ ਆਪਣੇ ਘਰ ਸੱਦੋਗੇ ਫਿਰ ਤੁਸੀਂ ਕਹਿੰਦੇ ਸਾਡੀ ਅਫਸਾਨਾ ਖਾਨ ਦਾ ਨਾਂ ਬਹੁਤ ਵੱਡਾ ਹੈ ਤੇ ਤੁਹਾਨੂੰ ਮਾਣੀ ਮੁੱਟੇ ਸਮਝ ਆਈ ਨਹੀਂ ਸਮਝ ਤਾਂ ਨਹੀਂ ਆਈ ਕਿਤੇ ਨਾ ਕਿਤੇ ਚਿੱਟੇ ਦੇ ਭੰਡਾਰੇ ਵਿੱਚੋਂ ਗੱਫਾ ਲੱਗਿਆ ਹੋਣਾ ਮਾੜਾ ਮੋਟਾ ਐਵੇਂ ਥੋੜਾ ਕਿਲੋ ਕਿਲੋ ਸੋਨਾ ਗਲ ਵਿੱਚ ਲੰਮਕਦਾ ਐਵੇਂ ਨਹੀਂ ਲੰਮਕਦਾ ਇਹ ਕਿਤੇ ਨਾ ਕਿਤੇ ਤਾਂ ਬੁਰਕੀ ਮਾੜੀ ਮੋਟੀ ਡਿੱਗੀ ਪਈ ਹੋਣੀ ਆ ਕੋਈ ਨਹੀਂ ਕਿਸੇ ਨਾਲ ਸਾਥ ਰੱਖਦਾ ਕਿਸੇ ਨੂੰ ਪਤਾ ਲੱਗਦੇ ਵੀ ਆ ਬੰਦਾ ਘਰੇ ਬਾੜਨ ਵਾਲਾ ਨਹੀਂ ਅਸੀਂ ਕਾਫੀ ਵੀ ਮੰਗੇ ਜਾ ਕੇ ਉਹਦੇ ਨਾਲ ਅਸੀਂ ਘਰੇ ਬਹਾ ਕੇ ਆਲੂਆਂ ਵਾਲੇ ਪਨੀਰ ਵਾਲੇ ਪਰੌਂਠੇ ਖਾਵਾਂਗੇ ਦੇ ਨਾਲ ਬਾਦੋਂ ਸਾਨੂੰ ਸਪਾਈਆਂ ਦੇਣੀਆਂ ਪੈਣ ਬਚੋ ਤੇ ਬਚਾਓ ਪੰਜਾਬ ਨੂੰ ਤੁਹਾਡਾ ਹੱਕ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ